ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਬਰਾੜ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਜੂ ਦੀ ਕਟਾਈ ਕਰਨੀ ਦੱਸਾਂਗੇ ਜੀ। ਇਹਨਾਂ ਦੀ ਬਾਜੂ ਆ ਜੋ 15 ਇੰਚ ਤਿਆਰ ਆ ਗਈ, ਆਪਾਂ 17 18 ਇੰਚ ਦੀ ਕਟਾਈ ਕਰਾਂਗੇ ਇਸ ਦੀ। ਆ ਦੇਖੋ ਜੀ, ਆ ਕੱਪੜਾ ਲੈ ਲਿਆ ਆਪਾਂ, ਇਹਨੂੰ ਡਬਲ ਫੋਲਡਿੰਗ ਕਰ ਲੈਣਾ ਜੀ। ਇੱਦਾਂ ਕਰਕੇ ਕਿਵੇਂ ਮਰਜ਼ੀ ਕਰ ਲਓ, ਇੱਧਰੋਂ ਕਰ ਲਓ, ਉੱਧਰੋਂ ਕਰ ਲਓ, ਡਬਲ ਫੋਲਡਿੰਗ ਕਰ ਲੈਣੀ ਹੈ, ਠੀਕ ਹੈ ਜੀ। ਡਬਲ ਫੋਲਡਿੰਗ ਹੋ ਗਿਆ ਜੀ ਇਹ। 15 ਇੰਚ ਬਾਜੂ ਤਿਆਰ ਹੈ ਜੀ, 15-16 ਇੰਚ ਤਿਆਰ, ਆਪਾਂ 18 ਇੰਚ ਰੱਖਾਂਗੇ ਇਸ ਨੂੰ, ਠੀਕ ਹੈ ਜੀ। 18 ਇੰਚ ਲੈ ਕੇ ਆਪਾਂ ਇਸ ਤਰ੍ਹਾਂ ਇਸ ਦੀ ਕਟਾਈ ਕਰ ਲਾਂਗੇ ਪਹਿਲਾਂ ਕੱਪੜੇ ਦੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਬਾਂਹ ਦੀ ਮੂਹਰੀ ਹੈਗੀ ਜੋ ਉਹ 5.5 ਇੰਚ ਤਿਆਰ ਹੈਗੀ, ਆਪਾਂ 8 ਇੰਚ ਰੱਖ ਲਾਂਗੇ, ਐਕਸਟਰਾ ਮਾਰਜਨ ਰੱਖ ਦਾਂਗੇ, ਨਾਲ 2 ਇੰਚ ਐਕਸਟਰਾ ਰੱਖਾਂਗੇ, 3, ਠੀਕ ਹੈ ਜੀ। ਉਸ ਤੋਂ ਬਾਅਦ ਆ ਜੋ ਮੋਢੇ ਦਾ ਆਪਾਂ ਕਾਟ ਲਾਉਣੀ ਹੈ, ਇੱਥੋਂ 2.5 ਇੰਚ ਦੀ ਸਪੇਸ ਆ, ਠੀਕ ਹੈ ਜੀ। ਇੱਥੋਂ 2.5 ਇੰਚ ਦਾ ਨਿਸ਼ਾਨ ਲਾ ਕੇ ਇਦਾਂ ਕਰਕੇ ਇਹਨਾਂ ਨੂੰ ਮਿਲਾ ਦੇਣਾ ਹੈ ਇੱਦਾਂ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਆਹ ਨਿਸ਼ਾਨ ਲਾਇਆ ਇਹਨੂੰ ਇਦਾਂ ਮਿਲਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਬਾਂਹ ਦੀ ਕਟਾਈ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਹੋਊਗਾ। ਠੀਕ ਹੈ। ਇੱਥੋਂ 2 ਵੀ ਰੱਖਿਆ ਜਾਂਦਾ, ਲੇਡੀਜ਼ ਭਾਰੇ ਪਤਲੇ ਦੇ ਹਿਸਾਬ ਨਾਲ ਹੋ ਜਾਂਦਾ ਹੈਗਾ, ਠੀਕ ਹੈ ਜੀ। 2.5 ਵੀ ਰੱਖਿਆ ਜਾਂਦਾ ਹੈਗਾ, ਉਹ ਆਪਣਾ ਆਪਣਾ ਕੱਪੜੇ ਦੇ ਮਾਰਜਨ ਦੇ ਹਿਸਾਬ ਨਾਲ ਕਟਾਈ ਕਰ ਲੈਂਦੇ ਆਪਾਂ, ਠੀਕ ਹੈ ਜੀ। ਇਹ ਲਾ ਲਿਆ ਆਪਾਂ ਹੁਣ ਇੱਥੇ। ਹੁਣ ਆਪਾਂ ਫਰੰਟ ਦੀ ਪਹਿਲੇ ਦੋ ਪੱਲੇ ਉੱਪਰੋਂ ਚੱਕ ਕੇ ਇੱਦਾਂ ਨਾ ਦੋ ਪੱਲਿਆਂ ਤੇ ਨਾ ਫਰੰਟ ਦੀ ਕਾਟ ਪਾਵਾਂਗੇ ਜੀ। ਇਹ ਜਿਹੜੀ ਕਾਟ ਪਾਉਣੀ ਆਪਾਂ ਇਸ ਤਰ੍ਹਾਂ ਪਾਉਣੀ ਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੂਸਰੇ ਲੋਟ ਹੀ ਦੱਸ ਦਿੰਦੀ ਹਾਂ। ਇੱਦਾਂ ਕਰਕੇ ਨਾਪ ਲੈਣਾ ਗਾ ਵੀ ਕਿੰਨਾ ਮੋਢਾ ਤਿਆਰ ਹੈ ਇਹਨਾਂ। ਜੇ 20 ਇੰਚ, 8.5 ਇੰਚ ਮੋਢਾ ਤਿਆਰ ਚਾਹੀਦਾ ਜੀ ਆਪਾਂ ਨੂੰ। 3.5, 9.5 ਇੰਚ ਸਪੇਸ ਰੱਖ ਕੇ ਇਸ ਦਾ 9.5 ਤੋਂ ਵਿੱਚ ਹਾਫ ਕਰ ਲੈਣਾ ਗਾ। 9.5 ਦਾ ਹਾਫ ਤੁਸੀਂ ਕਰੋਗੇ, 4.5 ਇੰਚ ਆਊਗਾ ਜੀ ਇੱਥੋਂ।
ਇਸ ਹਿਸਾਬ ਨਾਲ ਸਪੇਸ ਕਾਟ ਪਾਉਣੀ ਹੈ ਜਿਹੜੀ, ਇੱਥੋਂ ਇਦਾਂ ਕਰਕੇ ਜਿਹੜਾ ਨਿਸ਼ਾਨ ਲਾਉਂਗੇ ਉਹ 1.5 ਇੰਚ ਅੰਦਰ ਨੂੰ ਲਾਉਂਗੇ। 1.5 ਇੰਚ ਅੰਦਰ ਨੂੰ ਲਾ ਕੇ ਇਸ ਤਰ੍ਹਾਂ ਇਹਨੂੰ ਕਾਟ ਪਾਵਾਂਗੇ। ਆ 1.5 ਇੰਚ ਅੰਦਰ ਨੂੰ ਲਾ ਦੇਣਾ, ਐਂ ਕਰਕੇ ਐਂ ਲਾ ਦੇਣਾ ਮੁੜ ਕੇ, ਠੀਕ ਹੈ ਜੀ। ਇਸ ਦੀ ਫਰੰਟ ਪੱਲੇ ਦੀ ਕਾਟ ਹੈ ਜੀ, ਇਸ ਤਰ੍ਹਾਂ ਪਾਉਂਗੇ ਤੁਸੀਂ। ਇਹ ਪਹਿਲੇ ਦੋ ਉੱਪਰਲੇ ਦੋ ਪੱਲੇ ਚੱਕ ਕੇ ਇੱਦਾਂ ਕਰਕੇ ਆਹ ਫਰੰਟ ਪੱਲੇ ਦੀ ਹੋ ਗਈ, ਬੈਕ ਪੱਲੇ ਦੀ ਹੋ ਗਈ, ਆਪਣੀ ਬਾਜੂ ਹੋ ਗਈ 15 ਇੰਚ ਤਿਆਰ ਆ ਗਈ ਤੇ ਕੱਟ ਲਾ ਲਾਂਗੇ 1.5 ਇੰਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਪਲੀਜ਼ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।